ਤੇ ਝਾੜ ਵੀ ਵਧੀਆ, ਦਾਣਾ ਵੀ ਮੋਟਾ, ਸ਼ਾਈਨਿੰਗ ਦਾਣਾ ਹੈਗਾ ਤੇ ਕੁਆਲਿਟੀ ਬੈਟਰ ਹੈਗੀ ਹੈ। ਇਹਨੂੰ ਬਿਮਾਰੀ ਨਹੀਂ ਲੱਗਦੀ, ਕੋਈ ਬਹੁਤਾ ਕੀੜਾ ਨਹੀਂ ਆਉਂਦਾ ਹੈਗਾ। ਇਹਦੀ ਕੁਆਲਿਟੀ ਵੀ ਬਹੁਤ ਵਧੀਆ ਹੈਗੀ ਹੈ। ਇਹ ਸੁੱਕਦੀ ਨਹੀਂ ਛੇਤੀ ਰੋਟੀ। ਇਹ ਐਮਪੀ ਵੀਟ ਦਾ ਮੁਕਾਬਲਾ ਕਰਦੀ ਹੈ ਤੇ ਸਾਡੇ ਕੋਲ ਬੀਜ ਵਾਧੂ ਹੈ। ਅਸੀਂ ਪੈਂਤੀ ਜਗ੍ਹਾ ਤੇ ਪੰਜਾਬ ਦੇ ਵਿੱਚ ਇਹ ਇਹ ਜਿਹੜੇ ਸੀਡਸ ਨੇ ਉੱਥੇ ਸੇਲ ਕਰ ਰਹੇ ਹਾਂ।
ਮੈਂ ਦਸ ਲੱਖ ਦੀ ਕੰਟਰੀਬਿਊਸ਼ਨ ਦਿੱਤੀ ਹੈ, ਕਿਉਂਕਿ ਇਹ ਤਾਂ ਸਾਡਾ ਫਰਜ਼ ਵੀ ਹੈ ਔਰ ਸਾਡੀ ਜ਼ਿੰਮੇਵਾਰੀ ਵੀ ਹੈ। ਪੰਜਾਬ ਦਾ ਭਵਿੱਖ ਵੀ ਐਗਰੀਕਲਚਰ ਔਰ ਐਗਰੀਕਲਚਰ ਪ੍ਰੋਸੈਸਿੰਗ 'ਚ ਜੁੜਿਆ ਹੈ।
ਕਣਕ ਦੀ ਕਿਸਮ P B W ਅੱਠ ਸੌ ਛੱਬੀ ਦੀ ਸਫਲਤਾ ਤੋਂ ਬਾਅਦ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਨਵੀਂ ਕਿਸਮ P B W ਅੱਠ ਸੌ ਬਹੱਤਰ ਨੂੰ ਮੈਦਾਨ ਵਿੱਚ ਉਤਾਰ ਦਿੱਤਾ ਹੈ। ਯੂਨੀਵਰਸਿਟੀ ਮੁਤਾਬਕ ਖੂਬੀ ਨਾਲ ਭਰਪੂਰ ਇਸ ਕਿਸਮ ਦਾ ਜਿੱਥੇ ਪਿਛਲੀਆਂ ਕਿਸਮਾਂ ਨਾਲੋਂ ਝਾੜ ਵੱਧ ਏ, ਉੱਥੇ ਹੀ ਇਸ ਦਾ ਦਾਣਾ ਵੀ ਮੋਟਾ ਅਤੇ ਚਮਕਦਾਰ ਏ। ਇਸ ਨਵੀਂ ਕਿਸਮ ਨੂੰ ਡਾਕਟਰ ਡੀ ਆਰ ਭੁੰਬਲਾ ਖੇਤੀ ਖੋਜ ਕੇਂਦਰ Ballowal Saunkhri ਵਿਖੇ ਲਾਏ ਗਏ ਕਿਸਾਨ ਮੇਲੇ ਵਿੱਚ ਪੀ ਏ ਯੂ ਨੇ ਖੇਤੀ ਲਈ ਸਿਫਾਰਿਸ਼ ਕਰ ਦਿੱਤੀ ਏ। ਇਸ ਮੇਲੇ ਦੇ ਮੁੱਖ ਮਹਿਮਾਨ ਸ਼੍ਰੀ ਅਨੰਦਪੁਰ ਸਾਹਿਬ ਤੋਂ ਲੋਕ ਸਭਾ ਮੈਂਬਰ ਮਾਲਵਿੰਦਰ ਸਿੰਘ ਕੰਗ ਸਨ, ਜਿਨ੍ਹਾਂ ਨੇ ਇਸ ਨਵੀਂ ਕਿਸਮ ਦੀ ਖੋਜ ਲਈ ਯੂਨੀਵਰਸਿਟੀ ਦੇ ਮਾਹਿਰਾਂ ਨੂੰ ਵਧਾਈ ਦਿੱਤੀ ਏ। ਇਸ ਮੌਕੇ ਪੀ ਏ ਯੂ ਦੇ vice chancellor doctor Satbir Singh Gosal ਨੇ ਖੁਦ Green Mic Channel ਨੂੰ ਖੋਜੀ ਇਸ ਨਵੀਂ ਕਿਸਮ ਦੇ ਗੁਣ ਦੱਸੇ।
ਸੋ ਜਿਹੜੀ ਨਵੀਂ ਵੈਰਾਈਟੀ ਆਈ ਹੈ P B W ਅੱਠ ਸੌ ਬਹੱਤਰ, ਤੇ ਇਹ ਉਨੀ ਹੀ ਖਾਦ ਪਾਉਣੀ ਜਿੰਨੇ ਅਸੀਂ ਅੱਠ ਸੌ ਛੱਬੀ ਨੂੰ ਪਾਉਂਦੇ ਹਾਂ। ਝਾੜ ਇਹਦਾ ਅੱਧਾ ਕੁਇੰਟਲ ਹੈ, ਸਾਢੇ ਚੌਵੀ ਕੁਇੰਟਲ ਹੈਗੀ। ਇਹਨੂੰ ਬਿਮਾਰੀ ਨਹੀਂ ਲੱਗਦੀ, ਕੋਈ ਬਹੁਤਾ ਕੀੜਾ ਨਹੀਂ ਆਉਂਦਾ ਹੈਗਾ। ਇਹਦੀ ਕੁਆਲਿਟੀ ਵੀ ਬਹੁਤ ਵਧੀਆ ਹੈਗੀ ਹੈ ਤੇ ਇਹ ਬਹੁਤ ਵਧੀਆ ਵੈਰਾਈਟੀ। ਸਗੋਂ ਅਸੀਂ ਇਹ ਚਾਹੁੰਦੇ ਕਿ ਸਾਡੀਆਂ ਦੋ ਵੈਰਾਈਟੀਆਂ ਪੰਜਾਬ 'ਚ ਹੋ ਜਾਣ। ਜੇ ਪਰ ਚਾਂਸ ਇੱਕ ਵੈਰਾਈਟੀ ਨੂੰ ਕੋਈ ਪ੍ਰੋਬਲਮ ਨਹੀਂ, ਦੂਜੀ ਤਾਂ ਹੈਗੀ ਸਾਡੇ ਕੋਲ, ਅਲਟਰਨੇਟਿਵ ਦਿੱਤਾ ਹੈਗਾ। ਤੇ ਝਾੜ ਵੀ ਵਧੀਆ, ਦਾਣਾ ਵੀ ਮੋਟਾ, ਸ਼ਾਈਨਿੰਗ ਦਾਣਾ ਹੈਗਾ ਤੇ ਕੁਆਲਿਟੀ ਬੈਟਰ ਹੈਗੀ ਹੈ। ਜਿਹੜੀ ਵੀ ਨਵੀਂ ਵੈਰਾਈਟੀ ਹੁੰਦੀ ਨਾ, ਦੋ ਤਿੰਨ ਚੀਜ਼ਾਂ ਅਸੀਂ ਜ਼ਰੂਰ ਦੇਖਦੇ। ਪਹਿਲੀ ਨਾਲੋਂ ਝਾੜ ਵੱਧ ਹੋਵੇ, ਪਹਿਲੀ ਨਾਲੋਂ ਬਿਮਾਰੀ ਘੱਟ ਲੱਗਦੀ ਹੋਵੇ, ਕੀੜਾ ਘੱਟ ਲੱਗਦਾ ਹੋਵੇ ਤੇ ਕੁਆਲਿਟੀ ਵਧੀਆ ਹੋਵੇ। ਤੇ ਦੂਜਾ ਅਲਟਰਨੇਟਿਵ ਵੀ ਦੇ ਰਿਹਾ, ਅੱਠ ਸੌ ਛੱਬੀ ਵੀ ਲਾਓ ਤੇ ਇਹ ਵੀ ਲਾਓ।
ਖਾਸ ਗੱਲ ਹੈ ਕਿ ਇਸ ਨਵੀਂ ਕਿਸਮ ਦਾ ਬੀਜ ਲੈਣ ਲਈ ਕਿਸਾਨਾਂ ਨੂੰ ਖੱਜਲ ਖੁਆਰ ਨਹੀਂ ਹੋਣਾ ਪੈਣਾ, ਕਿਉਂਕਿ ਯੂਨੀਵਰਸਿਟੀ ਨੇ ਇਸ ਵਾਰ ਇਹ ਬੀਜ ਵਾਧੂ ਮਾਤਰਾ ਵਿੱਚ ਬਣਾਇਆ ਏ। ਇਸ ਬੀਜ ਦੀ ਵੀਹ ਕਿਲੋ ਦੀ ਪੈਕਿੰਗ ਦਾ ਰੇਟ ਬਾਰਾਂ ਸੌ ਪੰਜਾਹ ਰੁਪਏ ਅਤੇ ਚਾਲੀ ਕਿਲੋ ਦੀ ਪੈਕਿੰਗ ਦਾ ਰੇਟ ਪੱਚੀ ਸੌ ਰੁਪਏ ਏ। ਇਹ ਬੀਜ ਪੰਜਾਬ ਵਿੱਚ ਪੈਂਤੀ ਥਾਵਾਂ ਉੱਤੇ ਵਿਕਰੀ ਲਈ ਉਪਲਬਧ ਏ।
ਦੂਜਾ ਇਹ ਸੀ ਕਿ ਕਿਸਾਨਾਂ ਨੂੰ ਰਹਿੰਦਾ ਹੈਗਾ ਜੀ ਤੁਸੀਂ ਬੀਜ ਬਹੁਤ ਘੱਟ ਦਿੰਦੇ ਹੋ, ਦੋ ਦੋ ਕਿਲੋ, ਚਾਰ ਚਾਰ ਕਿਲੋ, ਕਿੰਨੇ ਸਾਲਾਂ 'ਚ ਵਧੂਗਾ। ਅਸੀਂ ਇਹਦਾ ਬੀਜ ਇੰਨਾ ਬਣਾ ਲਿਆ ਐਤਕੀ ਤੇ ਅਸੀਂ ਚਾਲੀ ਚਾਲੀ ਕਿਲੋ ਦੀ ਥੈਲੀ ਦੇ ਰਹੇ, ਜਿਹੜੇ ਕਿ ਇੱਕ ਏਕੜ ਦਾ ਬੀਜ ਹੈਗਾ। ਇੱਕ ਏਕੜ ਦਾ ਬੀਜ ਹਰ ਕਿਸੇ ਨੂੰ ਦੇ ਰਹੇ ਹਾਂ ਤੇ ਸਾਡੇ ਕੋਲ ਬੀਜ ਵਾਧੂ ਹੈ। ਅੱਜ ਮੇਲੇ 'ਤੇ ਨਹੀਂ, ਜਦੋਂ ਮਰਜ਼ੀ ਯੂਨੀਵਰਸਿਟੀ ਤੋਂ ਆ ਕੇ ਲੈ ਲਓ, ਇੱਥੇ ਨਾਂ ਲਿਖਾ ਦਿਓ, ਇੱਥੇ ਵੀ ਭੇਜ ਦਾਂਗੇ। ਅਸੀਂ ਪੈਂਤੀ ਜਗ੍ਹਾ 'ਤੇ ਪੰਜਾਬ ਦੇ ਵਿੱਚ ਇਹ ਇਹ ਜਿਹੜੇ ਸੀਡਸ ਨੇ ਉੱਥੇ ਸੇਲ ਕਰ ਰਹੇ ਹਾਂ।
ਅਸੀਂ ਸਾਰੇ ਭਲੀ ਭਾਂਤ ਇਸ ਗੱਲ ਤੋਂ ਜਾਣੂ ਹਾਂ ਕਿ ਅੱਜ ਪੰਜਾਬ ਵਿੱਚ ਐਮਪੀ ਦੀ ਕਣਕ ਇੱਕ ਬ੍ਰਾਂਡ ਬਣ ਚੁੱਕੀ ਏ ਅਤੇ ਸੂਬੇ ਵਿੱਚ ਇਸ ਦੀ ਮੰਗ ਲਗਾਤਾਰ ਵਧ ਰਹੀ ਏ। ਐਮਪੀ ਦੀ ਕਣਕ ਦੇ ਟਾਕਰੇ ਲਈ PAU ਨੇ ਪੰਜਾਬ ਦੀ ਆਪਣੀ PBW ਇੱਕ ਚਪਾਤੀ ਕਿਸਮ ਦੀ ਖੋਜ ਕੀਤੀ ਏ। VC ਨੇ ਇਸ ਕਿਸਮ ਦੇ ਹੈਰਾਨਕੁਨ ਗੁਣਾਂ ਬਾਰੇ ਵੀ ਚਾਨਣਾ ਪਾਇਆ।
ਵੈਰਾਈਟੀ ਸਾਡੀ ਹੈਗੀ PBW ਚਪਾਤੀ, ਜਿਹਨੂੰ ਕਹਿੰਦੇ ਚਪਾਤੀ ਮੀਨਜ਼ ਰੋਟੀ, ਤੇ ਰੋਟੀ ਬਣਾਉਣ ਵਾਸਤੇ ਹੈਗੀ ਜਿਹੜੀ ਅੱਜ ਕੱਲ੍ਹ ਐਮਪੀ ਵੀਟ ਸਾਰਿਆਂ ਨੂੰ ਪਤਾ ਕਿ ਉੱਧਰੋਂ ਆ ਰਹੀ ਹੈਗੀ ਤੇ ਉਹਦਾ ਆਟਾ ਬਹੁਤ ਵਧੀਆ। ਸਾਨੂੰ ਤਾਂ ਇਹ ਵੀ ਲੱਗਦਾ ਕਿ ਉਹਦਾ ਇੱਕ ਹੁਣ ਟ੍ਰੇਡ ਨਾਮ ਬਣਿਆ ਹੋਇਆ, ਉਹ ਵਿਕ ਰਿਹਾ ਹੈਗਾ ਉੱਥੇ, ਐਮਪੀ ਵੀਟ ਹੈਵੀ ਹੈ ਕਿ ਮਿਕਸਚਰ ਹੈ ਉਹ। ਤੇ ਇਹ ਜਿਹੜੀ ਸਾਡੀ ਵੈਰਾਈਟੀ ਹੈਗੀ, ਇਹ ਸਾਰੇ ਪੰਜਾਬ 'ਚ ਹੋ ਸਕਦੀ, ਅਸੀਂ ਰਿਕਮੈਂਡ ਕੀਤੀ ਹੈ। ਇਹਦੀ ਰੋਟੀ ਜਿਹੜੀ ਇੱਕ ਤਾਂ ਜਦੋਂ ਆਟਾ ਗੁੰਨਦੇ ਆ ਨਾ, ਇਹ ਕਾਲਾ ਨਹੀਂ ਹੁੰਦਾ। ਦੂਜੀ ਇਹ ਵੀ ਜਦੋਂ ਆਟਾ ਗੁੰਨ ਕੇ ਰੋਟੀ ਬਣਾਉਂਦੀ, ਸੁੱਕਦੀ ਨਹੀਂ ਹੈ ਉਹ। ਆਮ ਆਪਣੇ ਸਾਰੇ ਦਫ਼ਤਰਾਂ ਵਾਲੇ ਘਰੋਂ ਰੋਟੀਆਂ ਲੈ ਕੇ ਆਉਂਦੇ, ਮਾਈਕ੍ਰੋਵੇਵ 'ਚ ਆ ਕੇ ਦਫ਼ਤਰ 'ਚ ਗਰਮ ਕਰਦੇ, ਸੁੱਕ ਜਾਂਦੀ ਹੈ। ਇਹ ਸੁੱਕਦੀ ਨਹੀਂ ਛੇਤੀ ਰੋਟੀ। ਇਹ ਐਮਪੀ ਵੀਟ ਦਾ ਮੁਕਾਬਲਾ ਕਰਦੀ ਹੈ। ਸਾਨੂੰ ਆਪਣੀ ਹੀ ਵੈਰਾਈਟੀ, ਅਸੀਂ ਸਾਰੇ ਫਾਰਮਰ ਨੂੰ ਕਹਿ ਰਹੇ ਹਾਂ ਵੀ ਖਾਣ ਜੋਗੀ ਤਾਂ ਜ਼ਰੂਰੀ ਲਾਓ, ਬਾਕੀ ਜਿਹਨੇ ਬਿਜ਼ਨਸ ਕਰਨਾ ਉਹ ਵੀ ਕਰੋ। ਅਸੀਂ ਇੱਕ ਹਾਈ ਜਿੰਕ ਵਾਲੀ ਵੈਰਾਈਟੀ ਕੱਢੀ ਹੈ, ਜਿਹਦੇ 'ਚ ਜਦੋਂ ਕਰੋਨਾ ਆਇਆ ਸੀ, ਲੋਕੀ ਡਾਕਟਰ ਜਿੰਕ ਦੀਆਂ ਟੇਬਲੇਟ ਦਿੰਦੇ ਸੀ ਕਿ ਇਮਿਊਨਿਟੀ ਵਧਾਓ। ਇਹ ਜਿੰਕ ਇਹਦੇ 'ਚ ਬਹੁਤ ਜ਼ਿਆਦਾ ਹੈਗੀ, ਉਹ ਇੱਕ ਮੈਡੀਸਨਲ ਵੈਲਿਊ ਉਹਦੀ। ਇੱਕ ਹੋਰ ਵੈਰਾਈਟੀ ਜਿਹੜੀ ਹੈਗੀ ਰੈਜ਼ਿਸਟੈਂਟ ਸਟਾਰਚ, ਰੈਜ਼ਿਸਟੈਂਟ ਸਟਾਰਚ, ਉਹਦੇ 'ਚ ਜਿਹੜੇ ਡਾਇਬਟਿਕ ਲੋਕ ਨੇ, ਅੱਜ ਕੱਲ੍ਹ ਤੀਹ ਪਰਸੈਂਟ ਤੋਂ ਜ਼ਿਆਦਾ ਡਾਇਬਟਿਕ ਲੋਕ ਨੇ, ਉਹ ਜੇ ਜ਼ਿਆਦਾ ਰੋਟੀ ਖਾਂਦੇ, ਡਾਕਟਰ ਕਹਿੰਦੇ ਤਿੰਨ ਰੋਟੀਆਂ ਦੇ ਬਜਾਏ ਦੋ ਖਾ ਲਓ ਜਿਹੜੇ ਡਾਇਬਟਿਕ ਲੋਕ ਨੇ। ਅਸੀਂ ਕਹਿੰਦੇ ਕਿ ਇਹ ਰੋਟੀ ਖਾਓ, ਉਹਦੇ 'ਚ ਜਿਹੜੀ ਸ਼ੂਗਰ ਲੈਵਲ ਹੈ ਅਪ ਨਹੀਂ ਹੁੰਦਾ ਬੋਡੀ ਦੇ ਵਿੱਚ। ਸੋ ਤਿੰਨਾਂ ਦੀ ਬਜਾਏ ਦੋ ਕਿਉਂ ਖਾਣੇ, ਜਾਂ ਚਾਰ ਖਾ ਲਓ ਤੇ ਤੁਹਾਡੀ ਸ਼ੂਗਰ ਨਹੀਂ ਅਪ ਹੋਊਗੀ।
ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਹਾੜੀ ਦੇ ਮੇਲਿਆਂ ਦਾ ਇਸ ਵਾਰ ਦਾ ਉਦੇਸ਼ ਜਿਣਸਾਂ ਤੋਂ ਉਤਪਾਦ ਬਣਾਈਏ, ਖੇਤੀ ਮੁਨਾਫਾ ਹੋਰ ਵਧਾਈਏ ਹੈ। ਇਸ ਨਾਅਰੇ ਦੀ ਮਹੱਤਤਾ ਸਦਕਾ ਹੀ ਲੋਕ ਸਭਾ ਮੈਂਬਰ ਮਾਲਵਿੰਦਰ ਕੰਗ ਨੇ ਯੂਨੀਵਰਸਿਟੀ ਨੂੰ ਪ੍ਰੋਸੈਸਿੰਗ ਕੇਂਦਰ ਸਥਾਪਿਤ ਕਰਨ ਲਈ ਐਮਪੀ ਫੰਡ ਵਿੱਚੋਂ ਦਸ ਲੱਖ ਰੁਪਏ ਦੀ ਸਹਾਇਤਾ ਦੇਣ ਦਾ ਐਲਾਨ ਕੀਤਾ।
ਮੇਰੀ ਆਪਣੀ ਇਕਨੋਮਿਕਸ ਤੇ ਇਹ ਕਹਿੰਦੀ ਆ ਵੀ ਪੰਜਾਬ ਨੂੰ ਐਗਰੀਕਲਚਰ ਪ੍ਰੋਸੈਸਿੰਗ ਹੀ ਅੱਗੇ ਵਧਾ ਸਕਦੀ ਹੈ। ਸੋ ਇਹਨਾਂ ਨੇ ਇੱਥੇ ਇੱਕ ਐਗਰੀਕਲਚਰ ਪ੍ਰੋਸੈਸਿੰਗ ਪਲਾਂਟ ਲਾਉਣ ਦਾ ਫੈਸਲਾ ਲਿਆ ਯੂਨੀਵਰਸਿਟੀ ਨੇ। ਉਹ ਐਮਪੀ ਲੈਡ ਚੋਂ ਮੈਂ ਦਸ ਲੱਖ ਦੀ ਕੰਟਰੀਬਿਊਸ਼ਨ ਦਿੱਤੀ ਹੈ, ਕਿਉਂਕਿ ਇਹ ਤਾਂ ਸਾਡਾ ਫਰਜ਼ ਵੀ ਹੈ ਔਰ ਸਾਡੀ ਜ਼ਿੰਮੇਵਾਰੀ ਵੀ ਹੈ, ਔਰ ਜ਼ਿਆਦਾ ਤੋਂ ਜ਼ਿਆਦਾ ਰਿਸਰਚ ਹੋਵੇ ਉਸ ਤੇ ਔਰ ਪ੍ਰੋਸੈਸਿੰਗ ਵੱਲ ਨੌਜਵਾਨ ਵਧਣ। ਗੱਲ ਪਤਾ ਕੀ ਹੈ, ਖੇਤੀ ਮੁਨਾਫੇ ਦਾ ਧੰਦਾ ਉਦੋਂ ਹੀ ਬਣ ਸਕਦਾ ਜਦੋਂ ਖੇਤੀ ਕਰਨ ਦੇ ਨਾਲ ਨਾਲ ਉਹਦੀ ਮਾਰਕੀਟਿੰਗ, ਉਹਨੂੰ ਵੇਚਣ ਦਾ ਤੌਰ ਤਰੀਕਾ ਵੀ ਕਿਸਾਨ ਤੇ ਕਿਸਾਨ ਦਾ ਪੁੱਤ ਸਿੱਖ ਜੂਗਾ। ਪੰਜਾਬ ਦਾ ਭਵਿੱਖ ਵੀ ਐਗਰੀਕਲਚਰ ਔਰ ਐਗਰੀਕਲਚਰ ਪ੍ਰੋਸੈਸਿੰਗ 'ਚ ਜੁੜਿਆ, ਉਹਦੇ 'ਚ ਨੌਜਵਾਨ ਬੜਾ ਵੱਡਾ ਯੋਗਦਾਨ ਪਾ ਸਕਦੇ। ਔਰ ਇਹ ਜਿਹੜੀਆਂ ਸਭ ਤੋਂ ਜ਼ਰੂਰੀ ਤੇ ਸਾਡੀਆਂ ਸੰਸਥਾਵਾਂ ਜਿਹੜੀਆਂ, Punjab Agriculture University ਵਰਗੀਆਂ ਜਿਹੜੀਆਂ ਸੰਸਥਾਵਾਂ, ਉਹ ਆਪਣਾ ਕੰਮ ਬਖੂਬੀ ਕਰ ਰਹੀਆਂ।
ਇਸ ਦੇ ਨਾਲ ਹੀ ਐਮਪੀ ਕੰਗ ਨੇ ਮੌਜੂਦਾ ਸਮੇਂ ਪੰਜਾਬ ਵਿੱਚ ਸਿਹਤ ਸੰਬੰਧੀ ਆ ਰਹੀਆਂ ਚੁਣੌਤੀਆਂ ਦੇ ਸਾਹਮਣੇ ਲਈ ਕਿਸਾਨਾਂ ਨੂੰ ਘੱਟੋ-ਘੱਟ ਆਪਣੇ ਪਰਿਵਾਰ ਲਈ ਜੈਵਿਕ ਖੇਤੀ ਕਰਨ ਦੀ ਸਲਾਹ ਦਿੱਤੀ ਏ।
ਆਪਦੀ ਤੇ ਜਿਹੜੀ ਸਪਿਰਿਟ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਇਹ ਤੇ ਗੁਰੂ ਨਾਨਕ ਸਾਹਿਬ ਨੇ ਕਿੰਨੇ ਸੌ ਸਾਲ ਪਹਿਲਾਂ ਹੀ ਕਹਿ ਤਾ। ਸਾਇੰਟਿਸਟ ਹੁਣ ਕਹਿ ਰਹੇ ਨੇ ਪਾਣੀ ਬਚਾਓ, ਧਰਤੀ ਬਚਾਓ ਜੀ, ਹਵਾ ਬਚਾਓ। ਤੋ ਸਾਡਾ ਤੇ ਜਿਹੜੀ ਸਾਡਾ ਫਲਸਫਾ ਹੈ, ਸਾਡਾ ਜਿਹੜਾ ਸਿਧਾਂਤ ਹੈ ਉਹਦੇ ਉਹ ਇਹਦੇ ਤੇ ਖੜਿਆ ਤੇ ਸਾਡੀ ਜ਼ਿੰਮੇਵਾਰੀ ਵੀ ਇਸ ਕਰਕੇ ਜ਼ਿਆਦਾ ਵੱਧ ਜਾਂਦੀ ਹੈ। ਮੈਨੂੰ ਲੱਗਦਾ ਪਿਛਲੇ ਕੁਝ ਸਾਲਾਂ 'ਚ ਬਹੁਤ ਸੁਧਾਰ ਹੋਇਆ, ਲੇਕਿਨ ਹਜੇ ਗੁੰਜਾਇਸ਼ ਵੀ ਹੈ। ਜਿੱਥੋਂ ਤੱਕ ਔਰਗੈਨਿਕ ਖੇਤੀ ਦੀ ਗੱਲ ਹੈ, ਡੈਫੀਨੇਟਲੀ ਅਲਟੀਮੇਟਲੀ ਅਸੀਂ ਜਿੰਨੀਆਂ ਮਰਜ਼ੀ ਖਾਦਾਂ ਦਵਾਈਆਂ ਪਾ ਲਈਏ, ਲੈ ਦੇ ਕੇ ਉਹ ਅਲਟੀਮੇਟਲੀ ਅਸੀਂ ਖਾਣੀ ਹੈ, ਸਾਡੇ ਲੋਕਾਂ ਨੇ ਖਾਣੀ ਆ। ਫਿਰ ਕੈਂਸਰ ਦੀਆਂ ਬਿਮਾਰੀਆਂ ਤੋਂ ਲੈ ਕੇ ਤਮਾਮ ਪ੍ਰੋਬਲਮ ਵੀ ਹੋ ਜਾਂਦੀਆਂ। ਲੇਕਿਨ ਇਹਦੇ 'ਚ ਕਾਫੀ ਜਿਹੜੇ ਇਹ ਸਾਡੀਆਂ ਸੰਸਥਾਵਾਂ ਉਹ ਯੋਗਦਾਨ ਪਾ ਰਹੀਆਂ, ਕਿਸਾਨਾਂ ਨੂੰ ਜਾਗਰੂਕ ਕੀਤਾ ਜਾਵੇ। ਜੋ ਸਭ ਤੋਂ ਪਹਿਲਾਂ ਕ੍ਰਾਂਤੀ ਤੇ ਘਰੋਂ ਹੀ ਤੁਰਦੀ ਹੈ। ਜੇ ਕਹੋ ਨਾ ਗਵਾਂਢੀ ਦਾ ਪੁੱਤ ਬਣ ਜੇ ਭਗਤ ਸਿੰਘ, ਉਹ ਗੱਲ ਨਹੀਂ ਹੈ। ਆਪਣੇ ਆਪ ਤੋਂ ਸ਼ੁਰੂ ਕਰਨ ਦੀ ਲੋੜ ਹੈ। ਔਰ ਮੈਂ ਤੁਹਾਨੂੰ ਦੱਸਾਂ, ਚੰਡੀਗੜ੍ਹ ਦੀ ਤੁਸੀਂ ਗੱਲ ਕੀਤੀ, ਉੱਥੇ ਡੇਢ ਡੇਢ ਸੌ ਰੁਪਏ ਲੀਟਰ ਵੀ ਦੁੱਧ ਲੋਕ ਵੇਚ ਰਹੇ ਆ ਔਰ ਲੋਕ ਲੈ ਵੀ ਰਹੇ। ਐਡੀ ਵੱਡੀ ਮਾਰਕੀਟ ਹੈ, ਜ਼ਰੂਰਤ ਹੈ ਇਨੀਸ਼ੀਏਟਿਵ ਲੈਣ ਦੀ ਔਰ ਮੈਨੂੰ ਲੱਗਦਾ ਕਾਫੀ ਕਿਸਾਨ ਲੈ ਵੀ ਰਹੇ, ਆਉਣ ਵਾਲੇ ਟਾਈਮ 'ਚ ਵੀ ਲੈਣਗੇ। ਡਾਈਵਰਸੀਫਿਕੇਸ਼ਨ, ਪ੍ਰੋਸੈਸਿੰਗ ਔਰ ਜਿਹੜਾ ਔਰਗੈਨਿਕ, ਇਹ ਤਿੰਨੇ ਚੀਜ਼ਾਂ ਦਾ ਸੁਮੇਲ ਪੰਜਾਬ ਨੂੰ ਅਗਲੇ ਚੰਗੀ ਦਿਸ਼ਾ 'ਚ ਲੈ ਕੇ।
ਇਸ ਕਿਸਾਨ ਮੇਲੇ ਵਿੱਚ ਕਿਸਾਨਾਂ ਨੇ ਭਾਰੀ ਗਿਣਤੀ ਵਿੱਚ ਸ਼ਮੂਲੀਅਤ ਕੀਤੀ। ਮੇਲੇ ਵਿੱਚ ਕੰਢੀ ਖੇਤਰ ਵਿੱਚ ਆਉਂਦੇ ਫਸਲੀ ਸੀਜ਼ਨ ਦੌਰਾਨ ਬੀਜੀਆਂ ਜਾਣ ਵਾਲੀਆਂ ਫਸਲਾਂ ਦੀਆਂ ਕਿਸਮਾਂ, ਉਤਪਾਦਨ ਵਿਧੀਆਂ, ਕੀੜਿਆਂ ਅਤੇ ਬਿਮਾਰੀਆਂ ਦੇ ਨਾਲ ਖੇਤ ਮਸ਼ੀਨਰੀ ਅਤੇ ਹੋਰ ਵਿਸ਼ਿਆਂ ਬਾਰੇ ਕਿਸਾਨਾਂ ਨੂੰ ਜਾਗਰੂਕ ਕੀਤਾ। ਮੇਲੇ ਵਿੱਚ ਵਿਸ਼ੇਸ਼ ਮਹਿਮਾਨ ਪ੍ਰਬੰਧਕੀ ਬੋਰਡ ਦੇ ਮੈਂਬਰ ਡਾਕਟਰ ਅਸ਼ੋਕ ਕੁਮਾਰ ਅਤੇ ਐਸਡੀਐਮ ਕ੍ਰਿਤਿਕਾ ਗੋਇਲ ਨੇ ਵੀ ਕਿਸਾਨਾਂ ਨੂੰ ਸੰਬੋਧਨ ਕੀਤਾ। ਡਾਕਟਰ ਡੀ ਆਰ ਭੁੰਬਲਾ ਖੇਤੀ ਖੋਜ ਕੇਂਦਰ Ballowal Saunkhri ਤੋਂ ਗ੍ਰੀਨ ਮਾਈਕ ਦੀ ਖਾਸ ਰਿਪੋਰਟ।